ਲਾਧੂਕਾ ਬੱਸ ਸਟੈਂਡ ਉੱਪਰ ਵਾਪਰਿਆ ਭਿਆਨਕ ਹਾਦਸਾ। ਸੜਕ ਤੇ ਖੜੇ ਟਰੱਕ ਦੇ ਵਿੱਚ ਵੱਜਿਆ ਕੈਂਟਰ, ਡਰਾਈਵਰ ਦੀ ਹੋਈ ਮੌਕੇ ਤੇ ਮੌਤ। ਜਾਣਕਾਰੀ ਮੁਤਾਬਕ ਜਲਾਲਾਬਾਦ ਤੋਂ ਆ ਰਹੇ ਕੈਂਟਰ ਨੇ ਓਵਰਟੇਕ ਕਰਨ ਕਰਕੇ ਖੜੇ ਟਰੱਕ ਦੇ ਨਾਲ ਟੱਕਰ ਹੋਣ ਦਾ ਸਮਾਚਾਰ ਸਾਹਮਣੇ ਆਇਆ ਹੈ, ਜਿਸ ਵਿੱਚ ਕੈਂਟਰ ਚਾਲਕ ਦੀ ਮੌਕੇ ਤੇ ਮੌਤ ਹੋ ਗਈ। ਪੁਲਿਸ ਟੀਮ ਅਤੇ ਐਸਐਫ ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਹਾਦਸਾ ਸੜਕ ਤੇ ਖੜੇ ਟਰੱਕ ਕਾਰਨ ਵਾਪਰਿਆ ਹੈ, ਜਿਸ ਵਿੱਚ ਕੈਂਟਰ ਚਾਲਕ ਦੀ ਮੌਕੇ ਤੇ ਮੌਤ ਹੋ ਗਈ। ਇਸ ਮੌਕੇ ਪੁਲਿਸ ਮੁਲਾਜ਼ਮਾਂ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ। ਇਸ ਤਰ੍ਹਾਂ ਹਾਦਸਾ ਵਾਪਰਿਆ ਜੀ?
ਇਹ ਜੀ ਇੱਕ ਘੋੜਾ ਖੜਾ ਸੀਗਾ, ਇਹਦਾ ਰਾਹਗੀਰਾਂ ਦੇ ਦੱਸਣ ਮੁਤਾਬਕ ਆ ਵੀ ਉਹ ਚਾਹ ਪੱਤੀ ਲੈਣ ਗਿਆ ਟਰੈਕਟਰ ਨੂੰ ਆਪਣਾ ਟਰੱਕ ਰੋਕ ਕੇ ਘੋੜਾ। ਇਹ ਉਧਰੋਂ ਆ ਰਿਹਾ ਸੀ, ਪਤਾ ਨਹੀਂ ਤੇ ਨੀਂਦ ਆਈ ਅੱਜ ਕੁਛ ਵੀ ਹੋਇਆ, ਇਹ ਗੱਡੀ ਮਗਰੋਂ ਵੱਜੀ ਇਹਦੇ ਵਿੱਚ।
ਕਿੱਥੋਂ ਦਾ ਰਹਿਣ ਵਾਲਾ ਸੀਗਾ?
ਇਹ ਫਾਜ਼ਿਲਕਾ ਦਾ ਦੱਸਦੇ।
ਕੀ ਕਾਰਨ ਮੰਨਦੇ ਹੋ ਇਸ ਵਿੱਚ ਹੋ ਸਕਦਾ ਹੈ? ਕਿਸ ਦੀ ਗਲਤੀ ਹੋਵੇ?
ਕਾਰਨ ਤਾਂ ਇਹੋ ਹੀ ਮੰਨਦੇ ਆ ਜਿਹੜਾ ਰੋਡ ਦੇ ਉੱਪਰ ਲਾ ਕੇ ਜਿਵੇਂ ਕੋਈ ਕੋਈ ਪਾਣੀ ਲੈਣ ਚਲਾ ਜਾਂਦਾ, ਕੋਈ ਇਵੇਂ, ਅਸੀਂ ਤਾਂ ਇਹੋ ਹੀ ਇਹਨਾਂ ਨੂੰ ਕਹਿੰਦੇ ਆ ਵੀ ਆਪਦਾ ਕਿਤੇ ਸਾਈਡ ਤੇ ਜਿਵੇਂ ਪਾਰਕਿੰਗ ਹੁੰਦੀ ਹੈ ਜਾਂ ਕਿਵੇਂ ਹੋਟਲ ਹੁੰਦਾ ਜਾਂ ਪੈਟਰੋਲ ਪੰਪ ਹੁੰਦਾ, ਉੱਥੇ ਆਪਦੇ ਜੋ ਪਾਣੀ ਭਰਨਾ, ਜੋ ਵੀ ਕੰਮ ਕਰਨਾ, ਉੱਥੇ ਸਾਈਡ ਤੇ ਲਾ ਕੇ ਆਪਦਾ ਕੀਤਾ ਜਾਵੇ।
ਠੀਕ।
ਤੇ ਪਹਿਚਾਣ ਹੋਈ ਹੈ ਕਿੱਥੋਂ ਦਾ ਰਹਿਣ ਵਾਲਾ ਜਾਂ ਕੋਈ?
ਇਹ ਫਾਜ਼ਿਲਕਾ ਦਾ ਦੱਸਦੇ ਜੀ।
ਕੱਲਾ ਸੀ ਜਨਾਬ ਹੋਰ?
ਨਹੀਂ, ਇਕੱਲਾ ਹੀ ਸੀ।
ਠੀਕ ਹੈ।
ਮੌਕੇ ਡੈਥ ਹੋ ਗਈ।
ਹਾਂਜੀ।
ਹਾਂਜੀ, ਇੱਥੇ ਘੋੜਾ ਟਰੱਕ ਖੜਾ ਸੀ ਆਪਣੇ ਇੱਥੇ ਜਿੱਥੇ ਆਪਣੀ ਗੱਡੀ ਖੜੀ ਹੈ, ਤੇ ਉਹ ਗੱਡੀ ਲੋਡ ਸੀ ਤੁਰੀ ਆ ਰਹੀ, ਪਿੱਛੋਂ ਸਪੀਡ ਸੀ ਕਹਿੰਦੇ ਬੰਦੇ ਦੱਸਦੇ ਇੱਥੇ, ਤੇ ਉਹ ਆ ਕੇ ਉਹਦੇ ਪਿੱਛੇ ਵੱਜੀ ਨਾ ਅੱਗੋਂ, ਜਿਵੇਂ ਓਵਰਟੇਕ ਕਰਦਾ ਪਿਆ ਸੀ, ਸਾਹਮਣੋਂ ਕੋਈ ਚੀਜ਼ ਆ ਗਈ, ਕੋਈ ਕੈਂਟਰ ਸੀ ਪਤਾ ਨਹੀਂ ਕੁਝ ਸੀ, ਉਹ ਓਵਰਟੇਕ ਤਾਂ ਹੋਇਆ ਨਹੀਂ, ਉਹ ਪਿੱਛੇ ਪਿੱਛੇ ਵੱਜੀ। ਗੱਡੀ ਸਪੀਡ ਹੋਣ ਕਰਕੇ ਉਹ ਗਾਂਹ ਤੁਰ ਗਈ ਜੀ। ਇਹ ਬੰਦੇ ਨੇ ਡਰਦੇ ਮਾਰੇ ਆਪਦੀ ਗੱਡੀ ਨੂੰ ਛਾਲ ਮਾਰੀ, ਉਹ ਇਹਦੇ ਆਪਦੇ ਪਿੱਛੇ ਵਾਲੇ ਟਾਇਰ ਥੱਲੇ ਆ ਗਿਆ।
ਇਹ ਗੱਡੀ ਖੜੀ ਦੇ ਵਿੱਚ ਵੱਜੀ ਹੈ ਜੀ?
ਹਾਂਜੀ ਹਾਂਜੀ, ਉਹ ਗੱਡੀ ਅਸੀਂ ਇੱਥੇ ਚੌਂਕੀ ਲਵਾਤੀ ਹੈ, ਜਿਹੜਾ ਘੋੜਾ ਇੱਥੇ ਖੜਾ ਸੀਗਾ ਉਹ ਚੌਂਕੀ ਲਵਾਤਾ।
ਤੇ ਪਤਾ ਲੱਗਿਆ ਜੀ ਕਿੱਥੋਂ ਦਾ ਜਿੰਦੀ ਮੌਤ ਹੋਈ ਹੈ ਜੀ?
ਹਾਂਜੀ, ਫਾਈਲ ਕਿਹਦਾ ਦੱਸ, ਫਾਈਲ ਕਿਹਦਾ ਹੈ ਜੀ? ਫਾਈਲ ਕਿਹਦਾ ਹੈ? ਉਹ ਆ ਗਏ, ਉਹਨਾਂ ਦੇ ਮਾਲਕ ਆ ਗਏ, ਉਹ ਲੈ ਗਏ ਆ।
ਮੌਕੇ ਦੀ ਮੌਤ ਹੋ ਗਈ ਸੀ।
ਹਾਂਜੀ ਹਾਂਜੀ।
ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਇਸ ਤੋਂ ਅੱਗੇ ਦੀ ਚੌਕੀ ਵਾਲੇ ਸੰਭਾਲਣਗੇ ਜੀ। ਸਾਡਾ ਤਾਂ ਇੰਨਾ ਹੀ ਕੰਮ ਸੀਗਾ ਵੀ ਅੱਗੇ ਜਿਹੜੀ ਵੀ ਕਾਰਵਾਈ ਬਣਦੀ ਹੈ ਉਹ ਚੌਕੀ ਵਾਲੇ ਕਰਨਗੇ, ਜਿਹੜਾ ਥਾਣਾ ਲੱਗਦਾ ਹੈ।
ਜੀ।